ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ ਗੁਰਮਤਿ ਸਿੱਖਿਆ ਕੇਂਦਰ ਮਿੱਠਾਪੁਰ ਜਲੰਧਰ ਵਿਖੇ ਅੱਜ ਦੀ ਗੁਰਮਤਿ ਸੰਗੀਤ ਕਲਾਸ ਵਿੱਚ ਜੁੜ ਮਿਲ ਬੈਠੇ ਗੁਰੂ ਪਿਆਰ ਵਾਲੇ ਵਿਦਿਆਰਥੀਓ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਗੁਰਮਤਿ ਸੰਗੀਤ ਦੀ ਕਲਾਸ ਦੇ ਵਿੱਚ ਗੌੜੀ ਰਾਗ ਦੇ ਅੰਦਰ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਥਿਰ ਘਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਇਸ ਸ਼ਬਦ ਦਾ ਜਿਹੜਾ ਰਹਾਉ ਵਾਲਾ ਬੰਦ ਹੈ, ਉਹ ਆਪਾਂ ਕੀਰਤਨ ਰੂਪ ਦੇ ਵਿੱਚ ਅੱਜ ਆਪਾਂ ਗਾਇਨ ਕਰਨਾ ਸਿੱਖਾਂਗੇ। ਫਿਰ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਰੋ ਸ਼ੁਰੂ।
ਹਾਂਜੀ ਬੱਚਿਓ, ਠੀਕ ਠਾਕ ਬੇਟੇ ਸਾਰੇ?
Yes, sir.
ਸੋ ਆਪਾਂ ਅੱਜ ਜਿਹੜਾ ਹੈਗਾ ਆ ਸ਼ਬਦ, ਜਿਵੇਂ ਕਿ ਭਾਈ ਸਾਹਿਬ ਜੀ ਨੇ ਦੱਸਿਆ ਕਿ ਰਾਗ ਗੌੜੀ ਦੇ ਅੰਦਰ ਇਹ ਦਰਜ ਹੈ। ਸੋ ਆਪਾਂ ਪਾਰਟਿਕੂਲਰ ਰਾਗ ਤਾਂ ਨਹੀਂ ਕਰਨਾ, ਮਤਲਬ ਗੌੜੀ ਰਾਗ ਤਾਂ ਆਪਾਂ ਨਹੀਂ ਕਰਨਾ। ਅਸੀਂ ਇਸ ਸ਼ਬਦ ਦਾ ਜਿਹੜਾ ਗਾਇਨ ਆ ਉਹ ਸਿੱਖਣਾ ਹੈ ਅੱਜ ਰਾਗ ਭੈਰਵੀ। ਠੀਕ ਹੈ ਜੀ? ਭੈਰਵੀ ਥਾਟ ਤੁਸੀਂ ਕੀਤਾ ਸਾਰੇ ਨੇ ਕਿ ਨਹੀਂ ਕੀਤਾ?
Yes,
ਕੀਤਾ ਹੋਇਆ। ਭੈਰਵੀ ਦੇ ਵਿੱਚ ਜਿਵੇਂ ਸਾ, ਨਹੀਂ ਕੁਛ ਨਾ, ਤੁਸੀਂ ਮੈਂ ਵਜਾਉਣਾ, ਤੁਸੀਂ ਸਿਰਫ ਮੈਂ ਬੋਲਦਾ ਇੱਕ ਵਾਰੀ, ਫਿਰ ਤੁਸੀਂ ਬੋਲਣਾ। ਜਿਵੇਂ ਸਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ। ਹੁਣ ਜਿਹੜਾ ਹੈਗਾ ਆ ਭੈਰਵੀ ਦੇ ਵਿੱਚ, ਅੱਛਾ ਸਾਡੀ ਭੈਰਵੀ ਦੇ ਵਿੱਚ ਕੀ ਕਿਹੜੇ ਕਿਹੜੇ ਸੁਰ ਆ? ਰੇ ਗਾ ਧਾ ਨੀ ਕੋਮਲ। ਠੀਕ ਹੈ ਜੀ, ਰੇ ਗਾ ਧਾ ਨੀ ਪਰ ਅਸੀਂ ਇਸ ਜਿਹੜਾ ਸ਼ਬਦ ਹੈਗਾ ਆ, ਇਹ ਇਕੱਲੇ ਰਾਗ ਭੈਰਵੀ ਦੇ ਵਿੱਚ ਨਹੀਂ ਹੈਗਾ, ਇਹ ਹੋਰ ਜਿਹੜੇ ਭੈਰਵੀ ਦੇ ਨਾਲ ਮਿਲਦੇ ਜੁਲਦੇ ਰਾਗ ਆ, ਉਹਨਾਂ ਦੇ ਨਾਲ ਵੀ ਇਹ ਜਿਹੜੀ ਇਹ ਕੰਪੋਜੀਸ਼ਨ ਆ ਉਹ ਟੱਚ ਕਰਦੀ ਹੈ।
ਕੋਮਲ।
ਠੀਕ ਹੈ ਜੀ? ਤੇ ਆਪਾਂ ਅੱਜ ਸ਼ੁਰੂਆਤ ਕਰਦੇ ਹਾਂ ਤੇ ਮੇਰੇ ਨਾਲ ਪਹਿਲਾਂ ਮੈਂ ਬੋਲਣਾ, ਫਿਰ ਤੁਸੀਂ ਵਜਾਉਣਾ ਨਾਲ। ਠੀਕ ਹੈ ਜੀ? ਪਹਿਲਾਂ ਬੋਲੋ ਸਾ ਰੇ ਗਾ ਗਾ ਮਾ ਗਾ ਰੇ ਸਾ।
ਸਾ ਰੇ ਗਾ ਮਾ ਪਾ ਮਾ ਗਾ।
ਬੇਟਾ ਕੀ ਹੈ ਇਹ?
ਖੋਲ ਕੇ ਬੋਲੋ ਥੋੜਾ। ਸਾ ਰੇ ਗਾ ਮਾ ਪਾ ਮਾ ਗਾ,
ਸਾ ਰੇ ਗਾ ਮਾ ਪਾ ਮਾ ਗਾ,
ਗਾ ਮਾ ਗਾ ਰੇ ਸਾ,
ਗਾ ਮਾ ਗਾ ਰੇ ਸਾ,
ਨੀ ਸਾ ਧਾ ਨੀ ਸਾ।
ਨੀ ਸਾ ਧਾ ਨੀ ਸਾ।
ਭੈਰਵੀ ਜਿਹੜਾ ਰਾਗ ਹੈ ਉਹਦੇ ਵਿੱਚ ਆਪਾਂ ਅਗਰ ਉਹਦਾ ਭੈਰਵੀ ਦਾ ਜੇ ਅਸੀਂ ਭੈਰਵੀ ਰਾਗ ਦੀ ਆਰੋਹ ਅਵਰੋਹ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਸਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਦਾ ਪਾ ਮਾ ਗਾ ਰੇ ਸਾ। ਪਹਿਲਾਂ ਦੀ ਅਵਰੋਹ ਤੁਸੀਂ ਸਾਰਿਆਂ ਨੇ ਥਾਟ ਕੀਤਾ, ਪਹਿਲੀ ਸਰਗਮ ਕੀਤੀ ਹੈ ਜਿਵੇਂ ਹਨਾ, ਉਹਦੇ ਵਿੱਚ ਅਵਰੋਹ ਕੀ ਹੈ ਭੈਰਵੀ ਦੀ? ਸਾ ਰੇ ਗਾ ਮਾ ਪਾ ਧਾ ਨੀ। ਨਹੀਂ ਬੇਟੇ, ਤੁਸੀਂ ਤੁਹਾਡਾ ਸੁਰ ਨਹੀਂ ਉੱਥੇ ਤੱਕ ਜਾਣਾ। ਸਾ ਰੇ ਗਾ ਮਾ ਪਾ ਧਾ ਨੀ ਸਾ, ਇਹ ਕੀ ਹੋ ਗਈ? ਆਰੋਹ। ਠੀਕ ਹੈ ਜੀ। ਫਿਰ ਅਵਰੋਹ ਸਾ ਨੀ ਦਾ ਪਾ ਮਾ ਗਾ ਰੇ ਸਾ, ਇਹ ਕੀ ਹੋ ਗਿਆ? ਅਵਰੋਹ। ਤੇ ਇਹਦੇ ਵਿੱਚ ਪਰ ਆਪਾਂ ਭੈਰਵੀ ਵਿੱਚ ਹੋਰ ਸੁਰਾਂ ਦਾ ਵੀ ਯੂਜ਼ ਕਰ ਸਕਦੇ ਹਾਂ, ਜਿਵੇਂ ਕਿ ਸ਼ੁੱਧ ਗਾ ਵੀ ਲਾ ਸਕਦੇ ਹਾਂ, ਸ਼ੁੱਧ ਰੇ ਵੀ ਲਾ ਸਕਦੇ ਹਾਂ, ਆਪੋ ਆਪਣੀ ਸਮਝ ਦੇ ਮੁਤਾਬਕ। ਪਰ ਠੀਕ ਹੈ ਜੀ, ਹੁਣ ਆਪਾਂ ਸ਼ਬਦ ਵੱਲ ਆਉਂਦੇ ਹਾਂ। ਸੋ ਸਾਡੇ ਸ਼ਬਦ ਦੇ ਬੋਲ ਨੇ ਥਿਰ ਕਰ ਵੈਸੋ ਹਰਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ।
ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ।
ਠੀਕ ਹੈ ਜੀ, ਪਹਿਲਾਂ ਮੈਂ ਬੋਲਦਾ ਫਿਰ ਤੁਸੀਂ। ਹਾਂਜੀ। ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ,
ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ।
ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ।
ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ।
ਥਿਰ ਕਰ ਵੈਸੋ,
ਵੈਸੋ
ਥਿਰ ਕਰ ਵੈਸੋ,
ਥਿਰ ਕਰ ਵੈਸੋ,
ਹਰ ਜਨ ਪਿਆਰੇ।
ਹਰ ਜਨ ਪਿਆਰੇ।
ਇਹ ਜਿਹੜੀ ਲਾਸਟ ਵਾਲੀ ਲਾਈਨ ਆ, ਉਹ ਤੁਸੀਂ ਮੇਰੇ ਨਾਲ ਬੋਲਣੀ ਹੈ। ਅਗਰ ਅਲੱਗ ਤੋਂ ਫਿਰ ਥੋੜਾ ਜਿਹਾ ਲੈ ਜੀ ਸਾਨੂੰ ਥੋੜੀ ਜਿਹੀ ਗੜਬੜੀ ਹੋ ਜਾਂਦੀ ਆ। ਸੋ ਆਪਾਂ ਇਕੱਠੇ ਬੋਲਦੇ ਆ ਸਾਰੇ ਜਣੇ, ਠੀਕ ਹੈ ਜੀ? 1 2 3 ਸਟਾਰਟ।
ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ।
ਤੁਮਰੇ
ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ।
ਥਿਰ ਕਰ ਵੈਸੋ,
ਥਿਰ ਕਰ
ਵੈਸੋ ਹਰ ਜਨ ਪਿਆਰੇ। ਤੁਮਰੇ
ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ।
ਤੁਮਰੇ
ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ।
ਹਾਂਜੀ, ਇਹ ਜਿਹੜਾ ਹੈਗਾ ਸਾਡੀ ਸਥਾਈ ਹੈਗੀ ਹੈ, ਠੀਕ ਹੈ ਜੀ। ਹੁਣ ਅਸੀਂ ਉੱਪਰਲੀਆਂ ਜਿਹੜੀਆਂ ਲਾਈਨਾਂ ਨੇ ਸਥਾਈ ਦੀ, ਦੂਸਰੀ ਲਾਈਨ ਆ ਥਿਰ ਘਰ ਵੈਸੋ। ਵੈਸੇ ਤਾਂ ਪਹਿਲੀ ਲਾਈਨ ਆ, ਪਰ ਅਸੀਂ ਆਪਾਂ ਥੋੜਾ ਜਿਹਾ ਲਾਈਨਾਂ ਅੱਗੇ ਪਿੱਛੇ ਕਰਕੇ ਉਹਨਾਂ ਨੂੰ ਥੋੜਾ ਜਿਹਾ, ਸੋ ਜਿਵੇਂ ਸਾਡੇ ਥਿਰ ਘਰ ਵੈਸੋ, ਆਪਾਂ ਇਹਦੀ ਥੋੜੀ ਜਿਹੀ ਸਰਗਮ ਨੋਟੇਸ਼ਨ ਦੇਖਾਂਗੇ ਆਪਾਂ ਥੋੜੀ ਜਿਹੀ, ਠੀਕ ਹੈ ਜੀ। ਦੇਖੋ, ਥਿਰ ਘਰ ਵੈਸੋ, ਪਹਿਲੇ ਮੈਂ ਬਸ ਦੇਖੋ, ਸਾ ਸਾ ਰੇ ਸਾ ਨੀ ਧਾ, ਇਹਦੇ ਵਿੱਚ ਰੇ ਕੋਮਲ ਹੈ, ਠੀਕ ਹੈ ਜੀ, ਨੀ ਵੀ ਕੋਮਲ ਹੈ। ਦੇਖੋ, ਸਾ ਉੱਪਰਲਾ, ਸਾ ਸਾ ਰੇ ਸਾ ਨੀ ਧਾ, ਜਾਓ।
ਸਾ ਸਾ ਰੇ ਸਾ ਨੀ ਧਾ।
ਸਾ ਸਾ ਰੇ ਰੇ ਸਾ ਨੀ ਧਾ।
ਸਾ ਸਾ ਰੇ ਰੇ ਸਾ ਨੀ ਧਾ।
ਥਿਰ ਘਰ ਵੈਸੋ,
ਥਿਰ ਘਰ ਵੈਸੋ।
ਥਿਰ ਘਰ ਵੈਸੋ।
ਥਿਰ ਘਰ ਵੈਸੋ।
ਅੱਗੇ ਜਿਹੜੀ ਹੈਗੀ ਹੈ ਨੋਟੇਸ਼ਨ ਸਾਡੀ, ਹਰ ਜਨ ਪਿਆਰੇ। ਦੇਖੋ ਕੀ ਹੈ, ਹਰ ਜਨ ਧਾ ਧਾ ਨੀ ਸਾ,
ਧਾ ਧਾ ਨੀ ਸਾ।
ਹਰ ਜਨ
ਹਰ ਜਨ
ਧਾ ਧਾ ਨੀ ਸਾ,
ਧਾ ਧਾ ਨੀ ਸਾ।
ਨੀ ਸਾ, ਨੀ ਕੋਮਲ, ਧਾ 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 ਨੀ ਸਾ,
ਧਾ ਧਾ ਨੀ ਸਾ।
ਹਰ ਜਨ
ਹਰ ਜਨ
ਪਿਆਰੇ। ਦੇਖੋ, ਨੀ ਰੇ ਨੀ ਰੇ ਨੀ ਧਾ ਮਾ ਮਾ।
ਨੀ ਰੇ ਨੀ।
ਦੇਖੋ, ਅੱਧਾ ਅੱਧਾ ਕਰਕੇ, ਨੀ ਨੀ ਰੇ ਨੀ ਧਾ ਮਾ ਮਾ। ਪਹਿਲਾ ਮਾ ਤੀਵਰ, ਫਿਰ ਸ਼ੁੱਧ। ਦੇਖੋ, ਵਜਾਓ, ਨੀ ਨੀ
ਨੀ ਨੀ ਰੇ ਨੀ।
ਰੇ ਨੀ ਨੀ, ਸੌਰੀ, ਨੀ ਨੀ ਰੇ ਸਾ ਨੀ। ਵਜਾਓ ਪਹਿਲਾਂ ਨੀ ਨੀ ਰੇ ਸਾ, ਨਹੀਂ ਨਹੀਂ, ਨੀ ਨੀ ਰੇ ਸਾ ਧਾ ਮਾ ਮਾ।
ਨੀ ਨੀ ਰੇ ਸਾ ਧਾ ਮਾ।
ਦੇਖੋ, ਨੀ ਨੀ
ਨੀ ਨੀ ਰੇ ਸਾ
ਰੇ ਸਾ ਧਾ ਮਾ ਮਾ।
ਧਾ ਮਾ ਮਾ।
ਧਾ ਕੋਮਲ, ਨੀ ਨੀ ਰੇ ਸਾ ਧਾ ਮਾ ਮਾ।
ਨੀ ਨੀ ਰੇ ਸਾ ਧਾ ਮਾ ਮਾ।
ਹਾਂ, ਹਰ ਜਨ
ਹਰ ਜਨ।
ਹਾਂ, ਧਾ ਧਾ ਨੀ ਸਾ।
ਧਾ ਧਾ ਨੀ ਸਾ।
ਹਰ ਜਨ
ਹਰ ਜਨ
ਪਿਆਰੇ।
ਪਿਆਰੇ।
ਠੀਕ ਹੈ ਜੀ। ਅੱਗੇ, ਤੁਮਰੇ ਕਾਜ ਸਵਾਰੇ, ਤੁਮਰੇ ਧਾ ਮਾ ਧਾ, ਤੁਮਰੇ ਤੁਮਰੇ ਕਾਜ ਸਵਾਰੇ, ਧਾ ਮਾ ਧਾ ਧਾ।
ਤੁਮਰੇ
ਹਾਂ, ਦੇਖੋ, ਧਾ ਮਾ ਧਾ ਧਾ ਨੀ ਸਾ ਨੀ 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 ਨੀ।
ਧਾ ਮਾ ਧਾ ਧਾ ਨੀ ਸਾ ਨੀ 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 ਨੀ।
ਧਾ ਮਾ ਧਾ ਧਾ ਨੀ ਸਾ ਨੀ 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 ਨੀ।
ਧਾ ਮਾ ਧਾ ਧਾ ਨੀ ਸਾ ਨੀ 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 ਨੀ।
ਤੁਮਰੇ ਕਾਜ ਸਵਾਰੇ ਸਤਿਗੁਰ,
ਤੁਮਰੇ ਕਾਜ ਸਵਾਰੇ ਸਤਿਗੁਰ।
ਤੁਮਰੇ ਕਾਜ ਸਵਾਰੇ।
ਤੁਮਰੇ ਕਾਜ ਸਵਾਰੇ।
ਗਾ ਗਾ ਮਾ ਮਾ ਧਾ ਮਾ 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 ਮਾ।
ਗਾ ਗਾ ਮਾ ਮਾ ਧਾ ਮਾ ਮਾ ਮਾ।
ਹੁਣ ਇੱਥੇ ਦੋ ਮਾ, ਦੋਨੋਂ ਮੱਧਮ ਸਾਡੇ ਯੂਜ਼ ਹੋਏ ਆ, ਤੀਵਰ ਵੀ ਤੇ ਸ਼ੁੱਧ ਵੀ। ਹੁਣ ਆਪਾਂ ਇੱਕ ਵਾਰੀ ਬਸ ਰਿਪੀਟ ਕਰਾਂਗੇ। ਸੋ ਇੱਕ ਵਾਰੀ ਚਲੋ ਮੇਰੇ ਨਾਲ, 1 2 3।
ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ। ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ।
ਤੇਰੇ ਕਰ
ਮੈਂ ਸੋ,
ਤੇਰੇ
ਕਰ ਮੈਂ ਸੋ
ਹਰ
ਜਨ ਪਿਆਰੇ। ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ।
ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ।
ਤੁਮਰੇ
ਕਾਜ ਸਵਾਰੇ, ਤੁਮਰੇ ਕਾਜ ਸਵਾਰੇ।
ਵਾਹਿਗੁਰੂ। ਸੋ ਅੱਜ ਆਪਾਂ ਜਿਹੜੀ ਸ਼ਬਦ ਦੀ ਸਥਾਈ ਅੱਜ ਆਪਾਂ ਗਾਇਨ ਕਰਨੀ ਹੈ, ਜਿਹੜਾ ਅਸੀਂ ਅੱਜ ਗਾਇਨ ਇਸ ਸ਼ਬਦ ਤੇ ਆਪਾਂ ਸਥਾਈ ਦਾ ਗਾਇਨ ਕਰਨਾ ਜਿਹੜਾ ਆਰੰਭ ਕੀਤਾ ਹੈ। ਸੋ ਅੱਜ ਦੀ ਆਪਣੀ ਕਲਾਸ ਇੰਨੀ ਹੀ, ਤੁਹਾਡਾ ਜਿਹੜਾ ਇੰਨਾ ਲੈਸਨ ਹੈ ਅੱਜ ਦਾ। ਸੋ ਅੱਜ ਦੀ ਕਲਾਸ ਦੀ ਆਪਣੀ ਇੱਥੇ ਸਮਾਪਤੀ ਹੁੰਦੀ ਹੈ। ਗੱਜ ਕੇ ਫਤਿਹ ਬੁਲਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।